ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜਿੱਥੇ ਤਖਤ ਸ਼੍ਰੀ ਹਰਮੰਦਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਤਾਂ ਉਸ ਤੋਂ ਬਾਅਦ ਬੰਬੇ ਸਟਾਕ ਐਕਸਚੇਂਜ ਨੂੰ ਵੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਈਮੇਲ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਤੇ ਇਸ ਦੇ ਨਾਲ ਹੀ ਕਿਹਾ ਗਿਆ ਕਿ ਇਸ ਬਿਲਡਿੰਗ ਦੇ ਵਿੱਚ ਚਾਰ ਬੰਬ ਨੇ ਜਿਹੜੇ RDX bomb fit ਕੀਤੇ ਹੋਏ ਨੇ ਤੇ ਅੱਜ ਦੁਪਹਿਰੇ 3 ਵਜੇ ਫਟਣਗੇ। ਤਾਂ ਇੱਕ ਸਪੈਸ਼ਲ ਅਕਾਊਂਟ ਤੋਂ ਜਿਹੜਾ ਈਮੇਲ ਭੇਜੀ ਜਾਂਦੀ ਹੈ, ਤਾਂ ਸਾਈਬਰ ਹੈ ਜਿਹੜਾ ਇਸ ਵੇਲੇ ਪੂਰੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਸਾਈਬਰ ਸੈੱਲ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਹੜੇ ਅਕਾਊਂਟ ਤੋਂ ਈਮੇਲ ਆਈ ਹੈ, ਕਦੋਂ ਇਹ ਈਮੇਲ ਬਣੀ ਸੀ ਤੇ ਇਸ ਦੇ ਨਾਲ ਹੀ ਦਿੱਲੀ ਦੇ ਦੋ ਨਿੱਜੀ ਸਕੂਲਾਂ ਨੂੰ ਵੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਿਸੇ ਸ਼ਰਾਰਤੀ ਅਨਸਰ ਦਾ ਇਹ ਕੰਮ ਹੋ ਸਕਦਾ ਹੈ। ਫਿਲਹਾਲ ਤੁਹਾਨੂੰ ਅਪਡੇਟ ਦੇ ਦਿੰਦੇ ਆ ਕਿ ਜਦੋਂ ਇਹ ਧਮਕੀ ਭਰਿਆ ਈਮੇਲ ਆਉਂਦਾ, ਦਰਅਸਲ ਕਾਮਰੇਡ ਪਿਨਰਾਈ ਵਿਜਨ ਨਾਮ ਦੇ ਅਕਾਊਂਟ ਤੋਂ ਇਹ ਈਮੇਲ ਆਉਂਦਾ। ਧਮਕੀ ਮਿਲਣ ਤੋਂ ਬਾਅਦ ਬੰਬ ਸਕੁਐਡ ਤੇ ਮੁੰਬਈ ਪੁਲਿਸ ਦੀ ਟੀਮ ਨੇ BSE ਇਮਾਰਤ ਨੂੰ ਚੰਗੀ ਤਰ੍ਹਾਂ ਸੀਲ ਕਰ ਦਿੱਤਾ, ਯਾਨੀ ਕਿ ਬੰਬੇ ਸਟਾਕ ਐਕਸਚੇਂਜ ਦੀ ਇਮਾਰਤ ਨੂੰ ਸੀਲ ਕਰ ਦਿੱਤਾ ਗਿਆ। ਤਲਾਸ਼ੀ ਲਈ ਗਈ ਪਰ ਕੋਈ ਵੀ ਸ਼ੱਕੀ ਵਸਤੂ ਨਹੀਂ ਮਿਲੀ। ਇਸ ਮਾਮਲੇ ਦੇ ਵਿੱਚ ਅਣਪਛਾਤੇ ਮੁਲਜ਼ਮਾਂ ਵਿਰੁੱਧ ਭਾਰੀ ਦੰਡ ਸੰਹਿਤਾ ਦੀ ਧਾਰਾ 351, 353, 351 3 ਤੇ 351 4 ਦੇ ਤਹਿਤ ਮਾਤਾ ਰਾਮਬਾਈ ਅੰਬੇਦਕਰ ਮਾਰਗ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਾਈ ਗਈ। ਪੁਲਿਸ ਹੁਣ ਈਮੇਲ ਭੇਜਣ ਵਾਲੇ ਦੀ ਪਛਾਣ ਕਰਨ ਤੇ ਇਸ ਨੂੰ ਗ੍ਰਿਫਤਾਰ ਕਰਨ ਲਈ ਜਾਂਚ ਕਰ ਰਹੀ ਹੈ। ਤਾਂ ਸਾਈਬਰ ਸੈੱਲ ਇਹ ਵੀ ਪਤਾ ਲਗਾਉਣ ਦੀ ਜਾਂਚ ਵਿੱਚ ਜੁਟਿਆ ਹੋਇਆ ਕਿ ਈਮੇਲ ਕਿੱਥੋਂ ਤੇ ਕਿਸਨੇ ਭੇਜੀ ਹੈ। ਸੁਰੱਖਿਆ ਏਜੰਸੀਆਂ ਨੇ ਸਾਵਧਾਨੀ ਦੇ ਵਜੋਂ BSE ਅਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਸੁਰੱਖਿਆ ਸਖਤ ਕਰ ਦਿੱਤੀ ਹੈ। ਤਾਂ ਦਿੱਲੀ ਦੇ ਦੋ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਇਸ ਦੌਰਾਨ ਦਿੱਲੀ ਦੇ ਦਵਾਰਕਾ ਇਲਾਕੇ ਦੇ ਸੇਂਟ ਥਾਮਸ ਸਕੂਲ ਅਤੇ ਦਿੱਲੀ ਯੂਨੀਵਰਸਿਟੀ ਦੇ ਸੇਂਟ ਸਵੀਸਨ ਕਾਲਜ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ। ਧਮਕੀ ਵੀ ਈਮੇਲ ਰਾਹੀਂ ਭੇਜੀ ਗਈ ਹੈ। ਤਾਂ bomb squad, dog squad, Delhi fire department team ਤੇ ਸਪੈਸ਼ਲ ਸਟਾਫ ਦੀ ਟੀਮ ਮੌਕੇ ਤੇ ਪਹੁੰਚੀ ਹੈ। ਦੋਵਾਂ ਸਕੂਲਾਂ ਨੂੰ ਖਾਲੀ ਕਰਵਾ ਲਿਆ। ਪੂਰੇ ਕੈਂਪਸ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਗਈ ਹੈ। ਹੁਣ ਤੱਕ ਕੋਈ ਵੀ ਪੁਲਿਸ ਨੂੰ ਸਕੂਲ ਜਾਂ ਕਾਲਜ ਤੋਂ ਕੋਈ ਵੀ ਸ਼ੱਕੀ ਵਸਤੂ ਨਹੀਂ ਪ੍ਰਾਪਤ ਹੋਈ।
इसमें पहले स्कूल को एक थ्रेटनिंग मेल आया और वहाँ से हमारे ICPP को सूचना गई। उसके बाद लोकल पुलिस और BDS के साथ वहाँ सारे जो हमारे महकमे के जो लोग थे, वो सारे लोग पहुँचे और एज पर SOP जितनी भी उनकी कार्रवाई थी, जो खाली करवा के चेक करना था सारे इलाके को, वो सारे इलाके को चेक करवाया गया और यहाँ पे ऐसा कुछ नहीं पाया गया। वो इसमें हमारा साइबर सेल काम पे लगा हुआ है और जैसे ही और जानकारी आएगी, आपको उपलब्ध कराई जाएगी। यहाँ पे पर्याप्त सुरक्षा इंतजामात किए हुए हैं और इसके अलावा CRPF ने भी अपना इंतजाम कर रखा है और उनकी भी हर दिन चेकिंग होती है स्कूल शुरू होने से पहले।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜਿੱਥੇ ਤਖਤ ਸ਼੍ਰੀ ਹਰਮੰਦਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਤਾਂ ਉਸ ਤੋਂ ਬਾਅਦ ਬੰਬੇ ਸਟਾਕ ਐਕਸਚੇਂਜ ਨੂੰ ਵੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਈਮੇਲ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਤੇ ਇਸ ਦੇ ਨਾਲ ਹੀ ਕਿਹਾ ਗਿਆ ਕਿ ਇਸ ਬਿਲਡਿੰਗ ਦੇ ਵਿੱਚ ਚਾਰ ਬੰਬ ਨੇ ਜਿਹੜੇ RDX bomb ਫਿੱਟ ਕੀਤੇ ਹੋਏ ਨੇ ਤੇ ਅੱਜ ਦੁਪਹਿਰੇ 3 ਵਜੇ ਫਟਣਗੇ। ਤਾਂ ਇੱਕ ਸਪੈਸ਼ਲ ਅਕਾਊਂਟ ਤੋਂ ਜਿਹੜਾ ਈਮੇਲ ਭੇਜੀ ਜਾਂਦੀ ਹੈ, ਤਾਂ ਸਾਈਬਰ ਹੈ ਜਿਹੜਾ ਇਸ ਵੇਲੇ ਪੂਰੀ ਜਾਂਚ ਦੇ ਵਿੱਚ ਜੁਟਿਆ ਹੋਇਆ ਹੈ। ਸਾਈਬਰ ਸੈੱਲ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਹੜੇ ਅਕਾਊਂਟ ਤੋਂ ਈਮੇਲ ਆਈ ਹੈ, ਕਦੋਂ ਇਹ ਈਮੇਲ ਬਣੀ ਸੀ ਤੇ ਇਸ ਦੇ ਨਾਲ ਹੀ ਦਿੱਲੀ ਦੇ ਦੋ ਨਿੱਜੀ ਸਕੂਲਾਂ ਨੂੰ ਵੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਿਸੇ ਸ਼ਰਾਰਤੀ ਅਨਸਰ ਦਾ ਇਹ ਕੰਮ ਹੋ ਸਕਦਾ ਹੈ। ਫਿਲਹਾਲ ਤੁਹਾਨੂੰ ਅਪਡੇਟ ਦੇ ਦਿੰਨੇ ਆ ਕਿ ਜਦੋਂ ਇਹ ਧਮਕੀ ਭਰਿਆ ਈਮੇਲ ਆਉਂਦਾ, ਦਰਅਸਲ ਕਾਮਰੇਡ ਪਿਨਰਾਈ ਵਿਜਨ ਨਾਮ ਦੇ ਅਕਾਊਂਟ ਤੋਂ ਇਹ ਈਮੇਲ ਆਉਂਦਾ। ਧਮਕੀ ਮਿਲਣ ਤੋਂ ਬਾਅਦ ਬੰਬ ਸਕੁਐਡ ਤੇ ਮੁੰਬਈ ਪੁਲਿਸ ਦੀ ਟੀਮ ਨੇ BSE ਇਮਾਰਤ ਨੂੰ ਚੰਗੀ ਤਰ੍ਹਾਂ ਸੀਲ ਕਰ ਦਿੱਤਾ, ਯਾਨੀ ਕਿ ਬੰਬੇ ਸਟਾਕ ਐਕਸਚੇਂਜ ਦੀ ਇਮਾਰਤ ਨੂੰ ਸੀਲ ਕਰ ਦਿੱਤਾ ਗਿਆ। ਤਲਾਸ਼ੀ ਲਈ ਗਈ ਪਰ ਕੋਈ ਵੀ ਸ਼ੱਕੀ ਵਸਤੂ ਨਹੀਂ ਮਿਲੀ। ਇਸ ਮਾਮਲੇ ਦੇ ਵਿੱਚ ਅਣਪਛਾਤੇ ਮੁਲਜ਼ਮਾਂ ਵਿਰੁੱਧ ਭਾਰੀ ਦੰਡ ਸੰਹਿਤਾ ਦੀ ਧਾਰਾ 351, 353, 351(3) ਤੇ 351(4) ਦੇ ਤਹਿਤ ਮਾਤਾ ਰਾਮਬਾਈ ਅੰਬੇਦਕਰ ਮਾਰਗ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਾਈ ਗਈ। ਪੁਲਿਸ ਹੁਣ ਈਮੇਲ ਭੇਜਣ ਵਾਲੇ ਦੀ ਪਛਾਣ ਕਰਨ ਤੇ ਇਸ ਨੂੰ ਗ੍ਰਿਫਤਾਰ ਕਰਨ ਲਈ ਜਾਂਚ ਕਰ ਰਹੀ ਹੈ। ਤਾਂ ਸਾਈਬਰ ਸੈੱਲ ਇਹ ਵੀ ਪਤਾ ਲਗਾਉਣ ਦੀ ਜਾਂਚ ਵਿੱਚ ਜੁਟਿਆ ਹੋਇਆ ਕਿ ਈਮੇਲ ਕਿੱਥੋਂ ਤੇ ਕਿਸਨੇ ਭੇਜੀ ਹੈ। ਸੁਰੱਖਿਆ ਏਜੰਸੀਆਂ ਨੇ ਸਾਵਧਾਨੀ ਦੇ ਵਜੋਂ BSE ਅਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਸੁਰੱਖਿਆ ਸਖਤ ਕਰ ਦਿੱਤੀ ਹੈ। ਤਾਂ ਦਿੱਲੀ ਦੇ ਦੋ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਇਸ ਦੌਰਾਨ ਦਿੱਲੀ ਦੇ ਦਵਾਰਕਾ ਇਲਾਕੇ ਦੇ ਸੇਂਟ ਥਾਮਸ ਸਕੂਲ ਅਤੇ ਦਿੱਲੀ ਯੂਨੀਵਰਸਿਟੀ ਦੇ ਸੇਂਟ ਸਵੀਸਨ ਕਾਲਜ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ। ਧਮਕੀ ਵੀ ਈਮੇਲ ਰਾਹੀਂ ਭੇਜੀ ਗਈ ਹੈ। ਤਾਂ bomb squad, dog squad, Delhi fire department team ਤੇ ਸਪੈਸ਼ਲ ਸਟਾਫ ਦੀ ਟੀਮ ਮੌਕੇ ਤੇ ਪਹੁੰਚੀ ਹੈ। ਦੋਵਾਂ ਸਕੂਲਾਂ ਨੂੰ ਖਾਲੀ ਕਰਵਾ ਲਿਆ। ਪੂਰੇ ਕੈਂਪਸ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਗਈ ਹੈ। ਹੁਣ ਤੱਕ ਕੋਈ ਵੀ ਪੁਲਿਸ ਨੂੰ ਸਕੂਲ ਜਾਂ ਕਾਲਜ ਤੋਂ ਕੋਈ ਵੀ ਸ਼ੱਕੀ ਵਸਤੂ ਨਹੀਂ ਪ੍ਰਾਪਤ ਹੋਈ।
इसमें पहले स्कूल को एक थ्रेटनिंग मेल आया और वहाँ से हमारे ICPP को सूचना गई। उसके बाद लोकल पुलिस और BDS के साथ वहाँ सारे जो हमारे महकमे के जो लोग थे, वो सारे लोग पहुँचे और एज पर SOP जितनी भी उनकी कार्रवाई थी, जो खाली करवा के चेक करना था सारे इलाके को, वो सारे इलाके को चेक करवाया गया और यहाँ पे ऐसा कुछ नहीं पाया गया। वो इसमें हमारा साइबर सेल काम पे लगा हुआ है और जैसे ही और जानकारी आएगी, आपको उपलब्ध कराई जाएगी। यहाँ पे पर्याप्त सुरक्षा इंतजामात किए हुए हैं और इसके अलावा CRPF ने भी अपना इंतजाम कर रखा है और उनकी भी हर दिन चेकिंग होती है स्कूल शुरू होने से पहले।